ਇਹਦਾ ਤੇ ਆਪਣੀ ਇੱਟ ਦਾ, ਜਿਸ ਤਰ੍ਹਾਂ ਮਿੱਟੀ ਦਾ ਤੇ ਪੱਥਰ ਦਾ ਇੰਨਾ ਜ਼ਮੀਨ ਅਸਮਾਨ ਦਾ ਫਰਕ ਆ। ਰੇਟ ਭਾਵੇਂ ਉੱਥੇ ਵੀ 7000 ਦੇ ਲਗਭਗ ਹੀ ਆ ਤੇ ਇੱਥੇ ਵੀ 7000 ਹੀ ਆ।
ਇਹਨਾਂ ਦੇ ਵਿੱਚ ਇਹ ਲੱਕੜ ਪਾਉਂਦੇ ਆ।
ਲੱਕੜੀ ਵੀ ਪਾਉਂਦੇ ਆ, ਕੋਲਾ ਵੀ ਪਾਉਂਦੇ ਆ। ਤੇ ਬਾਹਰੋਂ ਇਹ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਇਹਨਾਂ ਦੀ ਆਹ ਪਹਿਲੀ ਇੱਟ ਪੱਥੀ ਹੁੰਦੀ ਆ ਨਾ, ਬਣੀ ਹੁੰਦੀ ਆ, ਉਹ ਪਿੱਲੀ ਪੁੱਲੀ ਜਿਹੀ ਇੱਟ ਦੇ ਨਾਲ ਕੱਚੀ ਇੱਟ ਨੂੰ ਢੱਕ ਦਿੰਦੇ ਆ ਤੇ ਉਹਦੇ 'ਚ ਮਹੀਨਾ ਮਹੀਨਾ ਅੱਗ ਚੱਲਦੀ ਰਹਿੰਦੀ ਆ।
ਹਾਂਜੀ।
ਇਹ ਦ੍ਰਿਸ਼ ਅੱਜ ਤੋਂ 60 ਸਾਲ ਪਹਿਲਾਂ, 50 ਸਾਲ ਪਹਿਲਾਂ ਜਾਂ ਕਹਿ ਲਓਗੇ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ, ਉਸ ਦੇ ਆਸ-ਪਾਸ ਮੁਰੱਬੇਬੰਦੀ ਦੇ ਸਮੇਂ 'ਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਆਵੇ ਹੁੰਦੇ ਸੀਗੇ।
ਪੰਜਾਬ ਤੋਂ ਆਪਾਂ ਇਸ ਵੇਲੇ 1800, 2000 ਕਿਲੋਮੀਟਰ ਦੇ ਲਾਗੇ ਬੰਨੇ ਖੜ੍ਹੇ ਆਂ।
ਕਹਿ ਸਕਦੇ ਕਿ 2000 ਤੋਂ ਵੀ ਉੱਪਰ ਆ ਇਸ ਟਾਈਮ। आप मराठी बोली बोलते हो ना? हाँ।
मराठी येते ना आम्हाला, आम्ही मराठीच बोलतो इकडे कधी बी.
हाँ।
आम्हाला जास्त करून हिंदी येत नाही.
हाँ।
आम्ही मराठीतच बोलतो इकडे.
हाँ, ठीक है।
पंजाबी येत नाही आम्हाला जास्त.
ਠੀਕ ਹੈ, ਠੀਕ ਹੈ। ਹਾਂਜੀ ਪਿਆਰੇ ਸਾਥੀਓ, ਆਪਾਂ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਦੌਰਾਨ ਇੱਥੇ ਗੁਰਦੁਆਰਾ ਇਤਿਹਾਸਕ ਸ਼ਿਕਾਰਘਾਟ ਸਾਹਿਬ, ਉੱਥੇ ਦਰਸ਼ਨ ਕਰਦੇ ਸਮੇਂ ਆਪਾਂ ਇੱਥੋਂ ਨਿਕਲ ਰਹੇ ਸੀ ਤੇ ਇੱਥੇ ਦੇਖਿਆ ਵਾ ਕਿ ਇੱਟ ਦੇ ਚੱਕੇ ਲੱਗੇ ਆ। ਤੇ ਇੱਥੇ ਉਤਰ ਕੇ ਇਹ ਚੀਜ਼ ਵੇਖੀ ਆ ਵੀ ਇਹ ਜਿਹੜੇ ਇੱਟ ਦੇ ਚੱਕੇ ਆ ਨਾ, ਜਿਸ ਤਰ੍ਹਾਂ ਆਪਣੇ ਉੱਥੇ 10-10, 15-15, 20-20 ਲੱਖ ਇੱਟ ਦੇ ਭੱਠੇ ਹੁੰਦੇ ਆ, ਉਹ ਕਰੋੜਾਂ ਰੁਪਈਆਂ ਦੇ ਪ੍ਰੋਜੈਕਟ ਆ। ਇਹ ਕੀ ਕਰਦੇ ਆ ਵੀ 1.5-2 ਲੱਖ ਇੱਟ ਦਾ ਚੱਕਾ ਲਾ ਦਿੰਦੇ ਆ ਤੇ ਇਹਦੇ ਵਿੱਚ ਇਹ ਕੋਲੇ ਦੀ ਜਗ੍ਹਾ ਛੱਡ ਦਿੰਦੇ ਆ ਤੇ ਉਹਨੂੰ ਕੋਲੇ ਨੂੰ ਅੱਗ ਦੇ ਕੇ ਤੇ ਇਹ ਇਸ ਤਰ੍ਹਾਂ ਹੀ ਪੱਕਦੇ ਆ ਕੱਚੀ ਇੱਟ ਦੇ ਚੱਕੇ। ਔਰ ਇਸ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਦੀ ਤੁਸੀਂ ਵੇਖ ਰਹੇ ਨਾ ਥੋੜ੍ਹੀ ਜਿਹੀ ਕੁਆਲਿਟੀ ਇਹਦੀ, ਜਿਸ ਤਰ੍ਹਾਂ ਆਪਣੀ ਦੜੇ ਦੋਮ ਦੀ ਹੁੰਦੀ ਆ, ਇਹਨਾਂ ਦੀ ਇਸ ਤਰ੍ਹਾਂ ਦੀ ਕੁਆਲਿਟੀ ਆ ਤੇ ਇਹ ਸਾਰੀ ਘਰਾਂ ਦੀ ਚਿਣਾਈ ਵਾਸਤੇ ਇੱਟ ਜਾਂਦੀ ਆ। ਤੇ ਆਪਣੇ ਕੱਚੀ ਇੱਟ ਜਿਹੜੀ ਆ ਉਹ ਆਪਾਂ ਟਿੱਬਿਆਂ ਦੀ ਰੇਤ ਵਿਛਾ ਕੇ ਥੱਲੇ ਜਿਹੜੀ ਪਥਾਈ ਕਰਦੇ ਆ, ਤੇ ਇਹ ਉਹ ਦੇਖੋ ਤੁਸੀਂ ਕਾਲੀ ਰੇਤ ਆ ਜਿਹੜੀ ਉਹਦੇ ਨਾਲ ਉਹ ਜਿਹੜੀ ਹੈਗੀ ਸੁਆਹ ਵਾ, ਉਹ ਇਹ ਪਿੜਾਂ ਦੇ ਥੱਲੇ ਪਾ ਕੇ ਕੱਚੀ ਇੱਟ ਕੱਢਦੇ ਆ। ਜਦੋਂ ਕੱਚੀ ਇੱਟ ਸੁੱਕ ਜਾਂਦੀ ਆ ਤੇ ਫੇਰ ਇਹ ਜਿਹੜੀ ਆ ਇਸ ਤਰ੍ਹਾਂ 2.5-3 ਲੱਖ ਦਾ ਚੱਕਾ ਲਾ ਕੇ, ਤੇ ਆਹ ਵੇਖੋ ਜਿਹੜੇ ਕਿਣਕੇ ਆ, ਇਹ ਹੈਗੇ ਕੋਲੇ ਦੇ। ਇਹ ਕੋਲਾ ਜਿਹੜਾ ਮੱਚ ਕੇ ਚਿੱਟੇ ਰੰਗ ਦਾ ਆਹ ਵੇਖੋ ਹੋ ਗਿਆ ਆ। ਤੇ ਇਸੇ ਤਰੀਕੇ ਦੇ ਨਾਲ 2.5-3 ਲੱਖ ਦਾ ਜਿਹੜਾ ਚੱਕਾ ਲਾ ਕੇ ਇੱਟ ਦਾ ਤੇ ਇਹਦੀ ਪਕਾਈ ਕਰ ਦਿੰਦੇ ਆ। ਔਰ ਪਕਾਈ ਦੀ ਇਹਦੀ ਤੁਸੀਂ ਕੁਆਲਿਟੀ ਵੇਖੋਗੇ ਵੀ ਜਿਹੜੀ ਆ ਇਹ ਕੁਛ ਤਾਂ ਵਿੱਚ ਇੱਟਾਂ ਜਿਹੜੀਆਂ ਵਾ ਕੱਚੀਆਂ ਵੀ ਰਹਿ ਗਈਆਂ ਵਾ। ਤੇ ਇਸੇ ਤਰ੍ਹਾਂ ਹੀ ਇਹ ਇੰਨੀ ਕੁ ਪਕਾਈ ਹੁੰਦੀ, ਜਿੰਨੀ ਕੁ ਆਪਣੀ ਦੜਾ ਦੋਮ ਦੀ ਹੈ ਨਾ, ਉਨੀ ਕੁ ਇੱਟ ਦੀ ਇਹਦੀ ਪਕਾਈ ਹੁੰਦੀ ਆ। ਤੇ ਇੱਥੇ ਇਹੋ ਹੀ ਭੱਠੇ ਵਾਲੀ ਇੱਟ ਵਾ। ਆਪਾਂ ਇਸ ਟਾਈਮ ਮਹਾਰਾਸ਼ਟਰ ਦੇ ਵਿੱਚ ਆ। ਇਹ ਸਾਡੇ ਮਰਾਠੀ ਵੀਰ ਆ ਜਿਹੜੇ ਇੱਟ ਦਾ ਕੰਮ ਕਰਦੇ ਆ। ਕੀ ਨਾਮ ਆ ਤੁਹਾਡਾ ਭਾਈ ਸਾਹਿਬ? आपका नाम क्या है?
आसिफ.
आतिफ। हाँ, आप मराठी बोली बोलते हो ना? हाँ।
मराठी येते ना आम्हाला, आम्ही मराठीच बोलतो इकडे कधी बी.
हाँ।
आम्हाला जास्त करून हिंदी येत नाही.
ਹਾਂ।
आम्ही मराठीतच बोलतो इकडे.
ਹਾਂ, ਠੀਕ ਹੈ।
पंजाबी येत नाही आम्हाला जास्त.
ਠੀਕ ਹੈ, ਠੀਕ ਹੈ, ਠੀਕ ਹੈ।
हे तिन्ही पोरं आहेत.
ਇਹਨਾਂ ਦਾ ਕਹਿਣਾ ਕਿ ਅਸੀਂ ਇੱਥੋਂ ਦੇ ਮਰਾਠੀ ਆ ਤੇ ਸਾਨੂੰ ਪੰਜਾਬੀ ਨਹੀਂ ਸਮਝ ਲੱਗਦੀ, ਹਿੰਦੀ ਸਮਝ ਲੱਗਦੀ ਆ। ਵੈਸੇ ਅਸੀਂ ਮਰਾਠੀ ਆ, ਆਪਦੀ ਮਰਾਠੀ ਭਾਸ਼ਾ ਬੋਲਦੇ ਆ। बहुत मिलकर अच्छा लगा आपसे भैया। ਹਾਂ, thank you, ਧੰਨਵਾਦ।
ਇਹ ਨਾ ਇੱਟ ਦੇ ਵਿੱਚ ਗੈਪ ਰੱਖਦੇ ਆ ਇਸ ਤਰ੍ਹਾਂ, ਵੇਖੋ ਤੁਸੀਂ, ਤੇ ਨਾਲ ਦੀ ਨਾਲ ਹੀ ਜਿਹੜਾ ਵਾ ਇਹ ਕੋਲਾ ਵਿੱਚ ਪਾ ਦਿੰਦੇ ਆ ਇਹਦੇ। ਆਹ ਵੇਖੋ, ਇਸ ਤਰ੍ਹਾਂ ਗੈਪ ਰੱਖ ਕੇ ਇੱਟ ਦਾ ਤੇ ਫੇਰ ਇਹ ਭਰਦੇ ਆ, ਸਾਰੀ ਚਣਾਈ ਕਰਦੇ ਆ ਇੱਟ ਦੀ। ਕੱਚੀ ਇੱਟ ਦੀ ਚਣਾਈ ਕਰਕੇ ਉਸ ਤੋਂ ਬਾਅਦ ਇਹਨੂੰ ਅੱਗ ਦੇ ਦਿੰਦੇ ਆ। ਫਿਰ ਜਿਹੜੀ ਇੱਟ ਵਾ ਇਹ ਬਣ ਕੇ ਤਿਆਰ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜੀ ਆ ਇੱਟ ਤੁਸੀਂ ਵੇਖ ਸਕਦੇ ਆ, ਆਪਣੇ ਵਾਲੀ ਜਿਹੜੀ ਕੁਆਲਿਟੀ ਆ ਉਹ ਨਹੀਂ ਬਣਦੀ। ਆਪਣੇ ਕਿੱਡੇ ਕਿੱਡੇ ਵੱਡੇ ਭੱਠੇ ਲੱਗੇ ਹੁੰਦੇ ਆ, ਇੱਕ ਵਾਰੀ 20-20 ਲੱਖ ਇੱਟ ਪੈ ਜਾਂਦੀ ਆ। ਸੋ ਆਪਣੇ ਜੇ ਏਡੇ ਏਡੇ ਵੱਡੇ ਪ੍ਰੋਜੈਕਟ ਲੱਗੇ ਆ ਤੇ ਆਪਣੀ ਇੱਟ ਦੀ ਕੁਆਲਿਟੀ ਜਿਹੜੀ ਆ, ਅੱਵਲ ਇੱਟ ਜਿਹੜੀ ਆ, ਇਹ ਤੋਂ 100 ਗੁਣਾ ਜ਼ਿਆਦਾ ਵਧੀਆ ਵਾ। ਆਪਣੇ ਇਹੋ ਜਿਹੀ ਜਿਹੜੀ ਆ ਪਿੱਲੀ ਇੱਟ ਜਿਹੜੀ ਆ, ਉਹ ਵੀ ਇਹਦੇ ਨਾਲੋਂ ਵਧੀਆ ਨਿਕਲਦੀ ਆ।
ਬਿਲਕੁਲ।
ਹੈ ਨਾ ਰਣਬੀਰ ਸਿੰਘ ਜੀ?
ਆਹ ਵੇਖੋ ਨਾ, ਕੁਛ ਇੱਟਾਂ ਇਹਦੇ ਵਿੱਚ ਮਤਲਬ ਹੈ ਮਿੱਟੀ ਆ।
ਹਾਂਜੀ।
ਤੇ ਪਰ ਇਹ ਮਿੱਟੀ ਦੀ ਮਿੱਟੀ ਆ, ਵੇਖੋ ਮਾਰਿਆ ਨਾ, ਟੁੱਟਦੀ ਆ।
ਇਹ ਆਪਣੇ ਜਿਹੜੀ ਪਿੱਲੀ ਇੱਟ ਨਿਕਲਦੀ ਆ, ਇਹਦੇ ਨਾਲੋਂ ਚੰਗੀ ਨਿਕਲਦੀ ਆ ਇੱਟ, ਬਹੁਤ ਵਧੀਆ।
ਇਹ ਕੱਚੀ ਇੱਟ ਨੂੰ ਪਿੱਲੀ ਇੱਟ ਆਂਦੇ ਆ ਤੇ ਆ ਜਿਹੜੀ ਆਪਣੇ ਪਿੱਲੀ ਇੱਟ ਆ, ਉਹਨੂੰ ਇਹ ਪੱਕੀ ਇੱਟ ਆਂਦੇ ਆ, ਅੱਬਲ ਇੱਟ ਆਂਦੇ ਆ।
ਪੱਕੀ ਇੱਟ, ਅੱਬਲ ਇੱਟ ਆਂਦੇ ਆ ਇਹਨੂੰ।
ਤੇ ਹੈਗੀ ਇਹ ਪਿੱਲੀ ਆ ਆਪਣੇ ਭੱਠਿਆਂ ਦੇ ਹਿਸਾਬ ਨਾਲ, ਇਹਨਾਂ ਦੇ ਹਿਸਾਬ ਨਾਲ ਇਹ ਅੱਬਲ ਇੱਟ ਆ।
ਹਾਂਜੀ ਹਾਂਜੀ। ਬਾਕੀ ਰਣਬੀਰ ਸਿੰਘ ਜੀ, ਇੱਥੇ ਰੇਟ ਕੀ ਹੋਊਗਾ ਇੱਟ ਦਾ?
ਤੇ ਵੇਖੋ ਨਾ ਇੱਥੇ ਇੱਟ ਦਾ ਰੇਟ ਬਾਈ ਸਾਹਿਬ ਕਿਆ ਭਾਅ ਹੈ? 1000 ਇੱਟ 18,000 ਇੱਥੇ 18। ਹਾਂਜੀ, ਅੱਛਾ
2500 ईट कर का 18,000.
ਅੱਛਾ, ਠੀਕ ਹੈ।
2500 ਇੱਟ 18,000,
2500 ਇੱਟ ਦਾ 18,000, ਮਤਲਬ ਕਿ ਆਪਣਾ 7000 ਹੋ ਗਿਆ।
7000 ਹੋ ਗਿਆ।
7000 ਇੱਟ ਦਾ ਰੇਟ ਆਪਣੇ ਵਾਲਾ ਹੀ ਆ, ਕੋਈ ਬਹੁਤਾ ਅੰਤਰ ਨਹੀਂਗਾ। ਪਰ ਆਪਣੇ ਇੰਨਾ ਮਹਿੰਗਾ ਕੋਲਾ ਭੱਠੇ ਦਾ ਖਰਚ ਕਰਕੇ ਵੀ ਇੰਨੇ ਨੂੰ ਇੱਟ ਮਿਲਦੀ ਆ। ਤੇ ਇਹ ਸਿਰਫ ਇੱਥੇ ਕੱਚੀ ਇੱਟ ਨੂੰ ਇਸ ਤਰ੍ਹਾਂ ਹੀ ਜੋੜ ਕੇ ਪਕਾਉਂਦੇ, ਇਹਦੇ ਵਿੱਚ ਇਹਨਾਂ ਦਾ ਇਕੱਲਾ ਕੋਲੇ ਦਾ ਖਰਚਾ ਆ, ਹੋਰ ਕੋਈ ਖਰਚਾ ਨਹੀਂਗਾ। ਵੀ ਜਿਸ ਤਰ੍ਹਾਂ ਮੇਨ ਉਹ ਸੇਮ ਚੱਕੇ ਆਪਣੇ ਭੱਠੇ 'ਚ ਲੱਗਦੇ, ਸੇਮ ਇਦਾਂ ਲਾਉਂਦੇ, ਅੱਗ ਦੇ ਦਿੰਦੇ ਆ। ਤੇ ਇਹਦੇ ਉੱਤੇ ਕੋਈ ਇਹ ਜਿਸ ਤਰ੍ਹਾਂ ਆਪਣੇ ਛੋਟੀਆਂ ਛੋਟੀਆਂ ਪੰਜਾਬ 'ਚ ਟਾਇਲ ਫੈਕਟਰੀਆਂ ਖੁੱਲੀਆਂ ਨਾ, ਉਸੇ ਤਰੀਕਾ ਨਾਲ ਇਹ ਛੋਟੇ ਛੋਟੇ ਆਵੇ ਹੀ ਆ ਬੜੇ ਥਾਂ ਥਾਂ ਤੇ। ਇੱਥੇ ਮਹਾਰਾਸ਼ਟਰ ਦੇ ਵਿੱਚ ਇੱਕ ਇਹ ਬੜੇ ਵੇਖਣ ਨੂੰ ਮਿਲਦੇ ਆ ਔਰ ਦੂਸਰਾ ਇੱਥੇ ਕੇਲੇ ਦੀ ਤੇ ਗੰਨੇ ਦੀ ਖੇਤੀ ਬਹੁਤ ਜ਼ਿਆਦੀ ਹੈ। ਕੇਲਾ ਬਹੁਤ ਥਾਂ ਥਾਂ ਤੇ ਆ। ਜਿਸ ਤਰ੍ਹਾਂ ਆਪਣੇ ਪੰਜਾਬ ਕਣਕ ਝੋਨੇ ਦੀ, ਇੱਥੇ ਕੇਲਾ ਬਹੁਤ ਜ਼ਿਆਦਾ ਵਾ। ਇਹ ਜਿਸ ਤਰ੍ਹਾਂ ਆਪਾਂ ਇੱਟ ਬਣਦੀ ਦੇਖਣ ਦੇ ਆ ਨਾ, ਇਹ ਦ੍ਰਿਸ਼ ਅੱਜ ਤੋਂ 60 ਸਾਲ ਪਹਿਲਾਂ, 50 ਸਾਲ ਪਹਿਲਾਂ ਜਾਂ ਕਹਿ ਲਓਗੇ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ, ਉਸ ਦੇ ਆਸ-ਪਾਸ ਮੁਰੱਬੇਬੰਦੀ ਦੇ ਸਮੇਂ 'ਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਆਵੇ ਹੁੰਦੇ ਸੀਗੇ। ਪੰਜਾਬ ਨੇ ਇੰਨੀ ਤਰੱਕੀ ਕਰ ਲਈ ਆ ਵੀ ਉਹ ਆਵਿਆਂ ਤੋਂ ਭੱਠਿਆਂ ਤੇ ਆ ਗਿਆ ਆ। ਜਿਸ ਤਰ੍ਹਾਂ ਆਪਾਂ ਪਿੱਛੇ ਵੀ ਇੱਕ ਜਗ੍ਹਾ ਤੇ ਵੇਖਿਆ ਸੀ ਨਾ, ਉਹ ਆਪਾਂ ਬਲਦ ਵੇਖੇ, ਨਗੌਰੀ ਬਲਦ, ਤੇ ਉਹ ਰੇੜੇ ਲੈਣ ਸਿਰ ਜਾਂਦੇ ਨਾ ਪੱਠੇ ਲੈਣ।
ਹਾਂਜੀ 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 ਹਾਂਜੀ।
ਇਹ ਚੀਜ਼ਾਂ ਵੀ ਆਪਣੇ 40 ਸਾਲ ਪਹਿਲਾਂ ਸੀਗੀਆਂ। ਤੇ ਉਸ ਤੋਂ ਬਾਅਦ ਆਪਾਂ ਇੱਕ ਆਹ ਚੀਜ਼ ਵੇਖ ਲਈ ਆ ਤੇ ਆਪਣੇ ਨਾਲ ਤਾਇਆ ਜੀ ਮਾਸਟਰ ਕਸ਼ਮੀਰ ਸੋਹਣੀ, ਉਹਨਾਂ ਦੱਸਿਆ ਵੀ ਇਹਨੂੰ ਤੁਸੀਂ ਵੇਖ ਕੇ ਜਿਹਨੂੰ ਹੈਰਾਨ ਹੁੰਦੇ ਜੇ, ਇਹ ਪੰਜਾਬ ਦੇ ਵਿੱਚ 40-50 ਸਾਲ ਹੈਗਾ ਸੀ ਪਹਿਲਾਂ। ਕਹਿ ਲਈਏ ਵੀ ਮਹਾਰਾਸ਼ਟਰ ਦੇ ਮੁਕਾਬਲੇ ਪੰਜਾਬ ਫਿਰ ਬਹੁਤ ਜ਼ਿਆਦਾ ਐਡਵਾਂਸ ਆ।
ਹਾਂ, ਜਿਹੜੀ ਚੀਜ਼ 50 ਸਾਲ ਪਹਿਲਾਂ ਸੀ, ਉਹ ਅੱਜ ਇੱਥੇ ਮਹਾਰਾਸ਼ਟਰ 'ਚ ਚੱਲ ਰਹੀ ਆ।
ਆਪਣੇ ਪੰਜਾਬ ਦੇ ਵਿੱਚ ਭੱਠਿਆਂ ਦੇ ਲਾਇਸੈਂਸ ਲੈਂਦੇ ਆ ਤੇ ਇੱਥੇ ਵੀ ਇਹ ਲਾਇਸੈਂਸ ਲੈਣਾ ਪੈਂਦਾ ਹੋਊ ਇਹਨਾਂ ਨੂੰ?
ਨਹੀਂ, ਇਹ ਮੈਂ ਤੁਹਾਨੂੰ ਦੱਸ ਕੇ ਹਟਿਆ ਵਾਂ ਵੀ ਇਹ ਜਿਹੜਾ ਵਾ ਨਾ ਆਪਣੇ ਆ ਉਹ ਕਮਰਸ਼ੀਅਲ ਕੰਮ, ਉਹ ਕਮਰਸ਼ੀਅਲ ਜਿਸ ਤਰ੍ਹਾਂ ਕਹਿ ਲਈਏ ਕਿ ਫੈਕਟਰੀ ਦੇ ਅੰਡਰ 'ਚ ਆ ਜਾਂਦਾ, ਕਾਰਪੋਰੇਸ਼ਨ ਦੇ ਅੰਡਰ 'ਚ ਆ ਜਾਂਦਾ।
ਹਾਂਜੀ ਹਾਂਜੀ।
ਇਹ ਛੋਟੇ ਛੋਟੇ ਆਪਦੇ ਰੁਜ਼ਗਾਰ ਆ, ਇਹਨਾਂ ਦਾ ਲਾਇਸੈਂਸ ਕੋਈ ਨਹੀਂ ਹੈ, ਕਿਉਂਕਿ ਇਹ ਸਾਰੀ ਹਾਰਡ ਵਰਕ ਹੀ ਹੈ ਨਾ, ਇਹਦੇ ਵਿੱਚ ਕੋਈ ਮਸ਼ੀਨਰੀ ਨਹੀਂ ਗੀ।
ਹੂੰ ਹੂੰ
ਕੋਈ ਗਵਰਨਮੈਂਟ ਪਰਮਿਸ਼ਨ ਉੱਥੇ ਲੈਣੀ ਪੈਂਦੀ ਕੋਈ ਮਸ਼ੀਨਰੀ ਹੋਵੇ ਤੇ।
ਬਿਲਕੁਲ ਜੀ, ਬਿਲਕੁਲ।
ਇਹ ਸਾਰੀ ਹਾਰਡ ਵਰਕ ਹੀ ਆਪਦਾ ਹੀ, ਇਹ ਜਿਹੜਾ ਵਾ ਮਿਹਨਤੀ ਆ।
ਆਪਦੀ ਮਿਹਨਤ ਹੀ ਆ ਇਹਨਾਂ ਦੀ।
ਹਾਂਜੀ, ਇਹ ਮਿਹਨਤੀ ਆ।
ਹਾਂਜੀ।
ਹਾਂ, ਤੇ ਇਸੇ ਕਰਕੇ ਆਪਾਂ ਵੀਡੀਓ ਕੀਤੀ ਇਹਦੀ ਵੀ ਥੋੜਾ ਜਿਹਾ ਨਵੇਕਲਾ ਵਾ।
ਤੇ ਇਹ ਤਾਂ ਫਿਰ ਮਤਲਬ ਜਿੱਥੇ ਮਰਜ਼ੀ ਤਾਂ ਹੀ। ਹਾਂਜੀ।
ਆਪਾਂ ਪੰਜਾਬ ਤੋਂ ਹੈ ਵੀ ਬੜੀ ਦੂਰ ਆ ਮਹਾਰਾਸ਼ਟਰ ਦੇ ਵਿੱਚ,
ਇੱਕ ਹਾਂ, ਪੰਜਾਬ ਤੋਂ ਆਪਾਂ ਇਸ ਵੇਲੇ 1800 2000 ਕਿਲੋਮੀਟਰ ਦੇ ਲਾਗੇ ਬੰਨੇ ਖੜੇ ਆ।
ਕਹਿ ਸਕਦੇ ਕਿ 2000 ਤੋਂ ਵੀ ਉੱਪਰ ਆ ਇਸ ਟਾਈਮ ਆਪਾਂ।
2000 ਤੋਂ 2000 ਕਿਲੋਮੀਟਰ ਤੋਂ ਵੀ ਅੱਗੇ ਆਏ ਆ।
ਹਾਂ, ਛੋਟੇ ਤੋਂ ਛੋਟਾ ਆਪਣੇ 9 ਲੱਖ ਦਾ ਹੁੰਦਾ ਆ, 9, 13, 14, ਹੁਣ 18, 20 ਵਾਲੇ ਭੱਠੇ ਆਪਣੇ, ਤੇ ਉਹਦਾ ਲਾਇਸੈਂਸ ਲੈਣ ਵਾਸਤੇ ਜਿਹੜਾ ਉਹ ਕਰੋੜਾਂ 'ਚ ਖਰਚਾ।
9 ਲੱਖ ਦਾ ਭੱਠਾ ਏ। 14, ਹਾਂਜੀ, 18 20 ਲੱਖ ਵਾਲੇ। ਹਾਂਜੀ। ਤੇ ਉਸ ਤੋਂ ਬਾਅਦ ਜੇ ਆਪਾਂ ਸੋਚੀਏ ਕਿ ਵੀ ਇਹ ਇੱਟ ਥੋੜੀ ਜਿਹੀ ਆ, ਇਹ ਇੱਟ ਥੋੜੀ ਤਿਆਰ ਨਹੀਂ ਹੋਈ, ਇੱਟ ਬਹੁਤ ਜ਼ਿਆਦੀ ਹੈ ਇਹ।
ਹਾਂ,
ਮੰਨ ਕੇ ਚੱਲੋ ਕਿ ਇਹ ਜਿਹੜਾ ਵਾ, ਇਹ ਕਿੰਨੀ ਇੱਟ ਦੱਸੀ ਸੀ ਵੀਰ ਜੀ ਇਹਨਾਂ ਨੇ?
ਇਹ 2 ਤੋਂ 2.5 ਲੱਖ ਆ, ਕੋਈ 3 ਲੱਖ ਵਾਲੇ ਵੀ ਪਾਵੇ ਹੁੰਦੇ ਆ।
2 ਤੋਂ 2.5 ਲੱਖ ਇੱਟ। ਤੇ ਇਹ ਮਤਲਬ 3 ਲੱਖ ਇੱਟ ਜਿਹੜੀ ਆ, ਇਹ ਇੱਕ ਚੱਕੇ ਦੇ ਵਿੱਚ ਪਾ ਦਿੰਦੇ ਆ ਇਸ ਚੱਕੇ 'ਚ।
ਹਾਂ, ਕਹਿ ਲਈਏ ਵੀ ਆ ਜਿਹੜੀ ਇੱਥੇ ਤਿਆਰ ਹੋਈ ਹੈ ਨਾ, 3 ਕੁ ਲੱਖ ਇੱਟ ਇਹਨਾਂ ਨੇ ਕੀਤੀ ਆ।
ਹਾਂਜੀ
ਇਸ ਤਰ੍ਹਾਂ ਦੇ ਛੋਟੇ ਛੋਟੇ ਆ ਕਿੱਲੇ ਕਿੱਲੇ ਦੀ ਦੂਰੀ ਦੇ ਉੱਤੇ, ਇੱਥੇ ਤੇ ਕੱਚੀ ਮਿੱਟੀ ਉੱਪਰ ਵੀ ਹੈਗੇ ਆ, ਤੇ ਬਹੁਤ ਆ।
ਹਾਂਜੀ ਹਾਂਜੀ
ਮਤਲਬ ਕਿ ਇੱਕ ਬੰਦਾ ਜਿੰਨਾ ਵੀ ਇਹਦਾ ਕਾਰੋਬਾਰ ਕਰਦਾ ਨਾ, ਉਹ 3-4 ਲੱਖ ਇੱਟ ਪਕਾਉਂਦਾ ਆ।
ਹਾਂਜੀ ਹਾਂਜੀ ਹਾਂਜੀ
ਹਾਂ, ਆਪਣੇ ਜਿਹੜੀ ਆ ਇੱਟ ਉੱਥੇ ਭੱਠੇ ਦੇ ਥਰੂ ਪੱਕਦੀ ਆ, ਤੇ ਇੱਥੇ ਜਿਹੜੀ ਇਹ ਕੱਚੀ ਇਸੇ ਤਰ੍ਹਾਂ ਰੱਖ ਕੇ ਬਣਾਉਂਦੇ ਆ।
ਹਾਂਜੀ।
ਇਹਦਾ ਤੇ ਆਪਣੀ ਇੱਟ ਦਾ ਜਿਸ ਤਰ੍ਹਾਂ ਮਿੱਟੀ ਦਾ ਤੇ ਪੱਥਰ ਦਾ ਇੰਨਾ ਜ਼ਮੀਨ ਅਸਮਾਨ ਦਾ ਫਰਕ ਆ। ਰੇਟ ਭਾਵੇਂ ਉੱਥੇ ਵੀ 7000 ਦੇ ਲਗਭਗ ਹੀ ਆ ਤੇ ਇੱਥੇ ਵੀ 7000 ਹੀ ਆ।
ਹੂੰ
ਤੇ ਤੁਹਾਨੂੰ ਵਿਖਾਉਣ ਦਾ ਕਾਰਨ ਇਹੀ ਸੀਗਾ ਵੀ ਬਿਨਾਂ ਲਾਇਸੈਂਸ ਤੋਂ, ਬਿਨਾਂ ਮਸ਼ੀਨਰੀ ਤੋਂ, ਭੱਠੇ ਤੋਂ ਇਸ ਤਰ੍ਹਾਂ ਹੀ ਆਵੇ ਚੱਕੇ ਜਿਹੜੇ ਕੱਚੀ ਮਿੱਟੀ ਦੇ ਆਪਣੇ ਲੱਗਦੇ ਨਾ ਬਰਸਾਤੀ ਟਾਈਮ ਦੇ ਵਿੱਚ, ਇਹ ਉਸੇ ਤਰੀਕੇ ਨਾਲ ਲਾ ਕੇ ਤੇ ਬਸ ਅੱਗ ਦੇ ਦਿੰਦੇ ਆ ਤੇ ਇੱਟ ਬਣ ਗਈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ,
ਤੇ ਇਹ ਇੱਟ ਕਿੰਨੇ ਕੁ ਚਿਰ ਦੇ ਵਿੱਚ ਜਿਹੜੀ ਇਹ ਪੱਕ ਜਾਂਦੀ ਹੋਊਗੀ ਇਹਨਾਂ ਦੀ?
ਇਹ ਉਸੇ ਤਰੀਕੇ ਦੇ ਨਾਲ ਹੀ 15-20 ਦਿਨ ਇਹਨੂੰ ਲੱਗਦੇ, ਅੱਗ ਦਿੱਤੀ ਰੱਖਦੇ ਆ ਇਹ ਤੇ ਬਣ ਜਾਂਦੀ ਆ।
ਹੂੰ ਵੀਰ ਜੀ, ਇਹ ਇੱਟ ਜਿਹੜੀ ਆ ਕਿੰਨੇ ਦਿਨਾਂ ਦੇ ਵਿੱਚ ਪੱਕ ਜਾਂਦੀ ਆ? कितने दिनों में बन के तैयार हो जाती है ये? एक महीना लग जाता है।
ਹਾਂ,
ਅੱਛਾ ਜੀ, ਇਹਨੂੰ ਇੱਕ ਮਹੀਨਾ ਲੱਗ ਜਾਂਦਾ ਜੀ ਪੂਰਾ ਇੱਟ ਜਿਹੜੀ ਹੈ ਤਿਆਰ ਹੋਣ ਵਾਸਤੇ, ਜਦੋਂ ਇਹ ਇੱਥੇ ਚੱਕਾ ਲਾ ਦਿੰਦੇ ਆ ਤੇ ਉਸ ਤੋਂ ਬਾਅਦ।
ਉਸੇ ਤਰੀਕੇ ਨਾਲ ਹੀ ਆ ਮੋਹਨ ਜੀ, ਜਿਸ ਤਰ੍ਹਾਂ ਇਹ ਆਪਣੇ ਵੀ ਕੁਛ ਇੱਟ ਨੂੰ ਅੱਗ ਵੱਧ ਆ ਜਾਂਦੀ, ਖਿੰਗਰ ਹੋ ਜਾਂਦੀ ਆ।
ਹਾਂਜੀ ਹਾਂਜੀ।
ਹੁਣ ਇੱਥੇ ਇੰਨੀ ਅੱਗ ਦੀ ਤੇ ਕੁਆਲਿਟੀ, ਇੰਨੀ ਪ੍ਰੈਸ਼ਰ ਤੇ ਹੈ ਨਹੀਂਗਾ, ਉੱਥੇ ਤੇ ਭੱਠੇ ਦੀ ਚਿਮਣੀ ਚੱਲਦੀ ਆ ਇੱਥੇ।
ਬਿਲਕੁਲ ਜੀ, ਪੱਖੇ ਲੱਗੇ ਆ, ਹਾਂਜੀ, ਚਿਮਣੀ ਆ ਭੱਠੇ ਦੀ।
ਹਾਂ, ਠੀਕ ਹੈ।
ਅੱਛਾ, ਚੁੱਲ੍ਹੇ ਹੈਗੇ ਆ।
ਹਾਂ,
ਆਹ ਵੇਖੋ ਤੁਸੀਂ, ਇਹਦੇ ਵਿੱਚ ਚੁੱਲ੍ਹੇ ਛੱਡੇ ਇਹਨਾਂ ਨੇ ਨਿੱਕੇ ਨਿੱਕੇ। ਹਾਂ, ਇਹ ਰਹੇ, ਆਹ ਵੇਖੋ ਜੀ।
ਵਿੱਚ
ਇਹਨਾਂ ਦੇ ਵਿੱਚ ਇਹ ਲੱਕੜ ਪਾਉਂਦੇ ਆ।
ਇਹ ਲੱਕੜੀ ਵੀ ਪਾਉਂਦੇ ਆ, ਕੋਲਾ ਵੀ ਪਾਉਂਦੇ ਆ, ਤੇ ਬਾਹਰੋਂ ਇਹ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਇਹਨਾਂ ਦੀ ਆ ਪਹਿਲੀ ਇੱਟ ਪੱਥੀ ਹੁੰਦੀ ਹੈ ਨਾ, ਬਣੀ ਹੁੰਦੀ ਆ, ਉਹ ਪਿੱਲੀ ਪੁੱਲੀ ਜਿਹੀ ਇੱਟ ਦੇ ਨਾਲ ਕੱਚੀ ਇੱਟ ਨੂੰ ਢੱਕ ਦਿੰਦੇ ਆ ਤੇ ਉਹਦੇ 'ਚ ਮਹੀਨਾ ਮਹੀਨਾ ਅੱਗ ਚੱਲਦੀ ਰਹਿੰਦੀ ਆ।
ਹਾਂਜੀ।
ਤੇ ਫੇਰ ਇਹ ਬਣਦੀ ਆ। ਆਪਣੇ ਤੇ ਅੱਗ ਦਾ, ਕੋਲੇ ਦਾ ਪ੍ਰੈਸ਼ਰ ਇੰਨਾ ਹੁੰਦਾ ਵਾ ਵੀ ਜ਼ਿਆਦਾ ਹੀਟ ਨਾਲ ਖਿੰਗਰ ਇੱਟ ਬਣ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਇੱਟ ਦਾ ਆਕਾਰ ਜਿਹੜਾ ਵਾ ਚੇਂਜ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਪਰ ਇੱਥੇ ਇਹਦਾ ਅੱਗ ਦਾ ਪ੍ਰੈਸ਼ਰ, ਮਤਲਬ ਕਿ ਇਹ ਦੇਸੀ ਤਰੀਕਾ ਹੋਣ ਕਾਰਨ ਇੰਨਾ ਕੀ ਹੁੰਦਾ ਵਾ ਵੀ ਜਿੰਨੀ ਕੁ ਆਪਣੀ ਲਾਸਟ ਕੁਆਲਿਟੀ ਵਾਲੀ ਇੱਟ ਹੁੰਦੀ ਨਾ ਦੜੇ ਦੋਮ ਵਾਲੀ, ਇਹ ਉੱਥੋਂ ਤੱਕ ਹੀ ਪਹੁੰਚਦੀ ਆ।
ਹਾਂਜੀ, ਠੀਕ ਹੈ ਜੀ।
ਇਹ ਦੜੇ ਤੱਕਰ ਵੀ ਨਹੀਂ ਕਹਿ ਸਕਦੇ, ਦੜੇ 'ਚ ਵੀ ਅੱਬਲ ਇੱਟ ਹੁੰਦੀ ਹੈ, ਦੋਮ ਤੱਕਰ ਹੀ ਰਹਿ ਜਾਂਦੀ ਹੈ।
ਦੋਮ ਤੇ ਹੀ ਰਹਿ ਜਾਂਦੀ ਹੈ।
ਆਪਣੀ ਜਿਹੜੀ ਦੋਮ ਇੱਟ ਆ ਨਾ, ਜਿਹੜੀ ਰਿਜੈਕਟਡ ਇੱਟ ਆ, ਉਹ ਇਹਨਾਂ ਦੀ ਅੱਬਲ ਇੱਟ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਚਲੋ ਹੁਣ ਅੱਗੇ ਮਹਾਰਾਸ਼ਟਰ ਦੇ ਵਿੱਚ ਕੁਝ ਹੋਰ ਆਪਾਂ ਨੂੰ ਨਵਾਂ ਵੇਖਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਕੁਝ ਵੱਖਰਾ ਦੇਖਣ ਨੂੰ ਮਿਲੂਗਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਬਸ ਜੀ, ਧੰਨਵਾਦ।